ਇਹ ਹਰ ਗੱਡੀ ਨੂੰ overload ਈ ਕਹਿੰਦੇ ਆ। ਜਿਹੜਾ ਡਰਾਈਵਰ ਭੋਲਾ ਪੰਛੀ ਹੁੰਦਾ, ਉਹਦੇ ਤੋਂ ਧੱਕੇ ਨਾਲ ਪੈਸੇ ਲੈਂਦੇ ਆ। ਓ ਰੱਬ ਰੱਖੇ ਤੇਰੀ ਖੈਰ ਯਾਰਾ ਤੇਰੇ ਤੋਂ ਬਗੈਰ, ਰੱਬ ਰੱਖੇ ਤੇਰੀ ਖੈਰ ਯਾਰਾ ਤੇਰੇ ਤੋਂ ਬਗੈਰ, ਚਿੱਤ ਲੱਗਦਾ ਨੀ ਮੇਰਾ ਦਿਲਦਾਰਾ ਵੇ ਲੰਬਿਆਂ ਰੂਟਾਂ ਤੇ, ਮੈਨੂੰ ਰੱਖ ਲੈ ਕਲੀਂਡਰ ਯਾਰਾ ਵੇ ਲੰਬਿਆਂ ਰੂਟਾਂ ਤੇ। ਸੋ ਵੀਰ ਜੀ, ਇਹ ਹੁੰਦੇ ਸੀ ਗਾਣੇ, ਇਹਨਾਂ ਨੂੰ ਆਪਾਂ ਕਹਿੰਦੇ ਆ ਗਾਣੇ ਵੀ ਹਾਂ ਬਈ ਸੁਣ ਕੇ ਇੱਕ ਪਤਾ ਲੱਗਦਾ ਵੀ ਵਾਕਈ ਕੋਈ ਨਵੀਂ ਵਿਆਹੀ ਨਾਰ ਹੈ ਨਾ, ਜਦੋਂ ਉਹਦਾ ਕਹਿ ਲਓ ਵੀ ਡਰਾਈਵਰ ਘਰ ਵਾਲਾ ਗੱਡੀ ਲੈ ਕੇ ਜਾਂਦਾ ਤੇ ਛਿੰਦਾ ਜੀ ਨੇ ਉਹਦਾ ਦੁੱਖ ਸਮਝ ਕੇ ਬਹੁਤ ਵਧੀਆ ਗੀਤ ਗਾਇਆ ਸੀ, ਹੈ ਨਾ। ਤੇ ਅੱਜ ਵੀ ਸਾਡੇ ਟਰੱਕ 'ਚ ਜ਼ਿਆਦਾ ਨਹੀਂ ਤਾਂ ਡੇਲੀ ਦੋ ਤਿੰਨ ਵਾਰੀ ਇਹ ਗੀਤ ਚੱਲਦਾ ਹੀ ਚੱਲਦਾ ਆ। ਪਰ ਗੱਲ ਕੀ ਆ ਜੀ, ਉਹ ਸੀਗੀ ਡਰਾਈਵਰਾਂ ਦੀ ਚੜ੍ਹਾਈ, ਉਹ ਸੀ ਡਰਾਈਵਰਾਂ ਦੀ ਚੜ੍ਹਾਈ ਦਾ ਸਮਾਂ ਵੀ ਇੱਕ ਹੋਂਦ ਸੀ ਡਰਾਈਵਰਾਂ ਦੀ, ਹੈ ਨਾ। ਅੱਜ ਕੱਲ੍ਹ ਡਰਾਈਵਰਾਂ ਤੇ ਪੁੱਠੇ ਸਿੱਧੇ ਹੀ ਗਾਣੇ ਆਉਂਦੇ ਆ, ਹੈ ਨਾ। ਕੋਈ ਏਦਾਂ ਦਾ ਤਾਂ ਗਾਉਂਦਾ ਨਹੀਂ ਵੀ ਡਰਾਈਵਰਾਂ ਦੇ ਜਜ਼ਬਾਤ ਸਮਝੇ ਜਾਣ, ਹੈ ਨਾ। ਤੇ ਇਹ ਗੱਲਾਂ ਹੁਣ ਜਿਹੜੀਆਂ ਵੀਰ ਜੀ ਕੋਈ ਕੋਈ ਸਮਝ ਸਕਦਾ। ਬਾਕੀ ਅਸੀਂ ਹੁਣ ਵਲੌਗ ਬਣਾਉਣੇ ਕਰਤੇ ਆ ਸ਼ੁਰੂ, ਹੁਣ ਆਪਾਂ ਇਹਦੇ ਵਿੱਚ ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਿਆ ਕਰਾਂਗੇ, ਠੀਕ ਹੈ ਨਹੀਂ ਜੀ? ਤੇ ਹੁਣ ਮਸਲਾ ਹੈਗਾ ਇਹ ਵੀ ਗੱਡੀ ਲੱਦਣੀ ਹੁਸ਼ਿਆਰਪੁਰੋਂ ਤੇ ਜਾਣਾ ਆਪਾਂ ਹੰਬੜਾ, ਦੱਸ ਵੀ ਕੀ ਕਰਨਾ ਲੰਬੜਾ। ਹੁਣ ਮਸਲਾ ਇਹ ਆ ਵੀ ਚਾਹ ਇੱਕ ਵਾਰੀ ਪੀਤੀ, ਉਹਨੇ ਕੋਈ ਗੱਲਬਾਤ ਨਹੀਂ ਕੀਤੀ। ਹੁਣ ਆਪਾਂ ਚਾਹ ਪੀਣੀ ਆ ਦੁਬਾਰਾ, ਫੇਰ ਆਊਗਾ ਨਜ਼ਾਰਾ, ਠੀਕ ਹੈ ਨਾ ਜੀ? ਬਾਕੀ ਨੱਕ ਚੋਂਦਾ ਤੇ ਦਿਲ ਰੋਂਦਾ ਏ, ਪੱਖਾ ਰਾਤੀਂ ਚੱਲਦਾ ਰਹਿ ਗਿਆ, ਪਤਾ ਨਹੀਂ ਰੱਬ ਕਿਹੜਾ ਬਦਲਾ ਲੈ ਗਿਆ। ਦਿਨੇ ਹੁੰਦੀ ਆ ਗਰਮੀ ਤੇ ਰਾਤ ਨੂੰ ਲੱਗਦੀ ਠੰਡ, ਸਮਝ ਨਹੀਂ ਲੱਗਦੀ ਸ਼ੱਕਰ ਪਾਈਏ ਕਿ ਖੰਡ। ਬਾਕੀ ਇਹ ਮਜ਼ਾ ਜਿਹਾ ਜ਼ਿੰਦਗੀ ਦਾ ਲੈਣਾ ਚਾਹੀਦਾ। ਜੇ ਆਪਾਂ ਡਰਾਈਵਰੀ ਕਰਦੇ ਆ ਸੁੰਨ ਜਿਹਾ ਹੋ ਜਾਈਏ ਤਾਂ ਡਰਾਈਵਰੀ ਹੁੰਦੀ ਨਹੀਂ ਉਹ। ਰਾਤ ਦਿਨ ਟਰੱਕ ਚਲਾਉਣੇ ਸੌਖੇ ਨਹੀਂ ਪਏ। ਇਹ ਤਾਂ ਟਰੱਕ ਵੀਰ ਜੀ ਮੌਜ ਮਸਤੀ ਕਰਕੇ ਚੱਲ ਸਕਦੇ ਆ, ਰੋਂਦਿਆਂ ਕਿਸੇ ਨੂੰ ਰਿਜ਼ਕ ਨਹੀਂ ਮਿਲਦਾ, ਨਾ ਹੀ ਰੋਂਦਿਆਂ ਕੰਮ ਹੁੰਦਾ ਹੈ ਕਿ ਨਹੀਂ ਜੀ? ਇਹ ਤਾਂ ਹੱਸ ਕੇ ਕੰਮ ਕਰਨਾ ਪੈਂਦਾ, ਹਾਸੇ ਮਖੌਲ ਦੇ ਨਾਲ ਜਿਹੜਾ ਸਮਾਂ ਲੰਘ ਜਾਏ ਉਹ ਹੀ ਚੰਗਾ ਆ। ਆਪਾਂ ਜਿਹੜਾ ਹਰੇਕ ਡਰਾਈਵਰ ਨੂੰ ਇਹ ਕਹਿੰਦੇ ਵੀ ਭਾਈ ਖੁਸ਼ ਰਹੋ, ਹੈ ਨਾ, ਖੁਸ਼ ਰਹਿ ਕੇ ਕੰਮ ਕਰੋ। ਜਦੋਂ ਬੰਦਾ ਸੱਤਦਾ ਨਾ, ਫੇਰ ਬੰਦੇ ਦਾ ਕੰਮ ਜਿਹੜਾ ਆ ਢਿੱਲਾ ਹੋ ਜਾਂਦਾ। ਹੁਣ ਅੱਜ ਦੇ ਸਮੇਂ 'ਚ ਤੁਹਾਨੂੰ ਪਹਿਲਾਂ ਹੀ ਪਤਾ ਵੀ ਡਰਾਈਵਰਾਂ ਦੇ ਔਕੜਾਂ ਬਹੁਤ ਆ, ਕਿਉਂਕਿ ਡਰਾਈਵਰ ਜਿਹੜੇ ਆ ਉਹ ਵਿਚਾਰਿਆਂ ਦਾ ਕੋਈ ਠਿੱਡ ਠੇਰਾ ਹੈ ਨਹੀਂਗਾ। ਕਿਤੇ ਚੈਨ ਨਾਲ ਸੌਂ ਨਹੀਂ ਸਕਦੇ, ਹੈ ਨਾ, ਕਿਤੇ ਚੈਨ ਨਾਲ ਖਲੋ ਨਹੀਂ ਸਕਦੇ। ਹੁਣ ਤੁਸੀਂ ਲਾ ਲਓ ਹਿਸਾਬ ਵੀ ਕਿਤੇ ਵੀ ਗੱਡੀ ਖੜ੍ਹੀ ਕਰ ਲਓ, ਇਹ ਨਹੀਂ ਪਤਾ ਤੁਹਾਡੀ ਜੋੜੀ ਲਹਿ ਜਾਣੀ, ਤੁਹਾਡੀ ਸਟੱਪਣੀ ਲਹਿ ਜਾਣੀ ਆ, ਡੀਜ਼ਲ ਨਿਕਲ ਜਾਣਾ ਕਿ ਬੈਟਰੀਆਂ ਲਹਿ ਜਾਣੀਆਂ। ਡਰਾਈਵਰ ਜਾਣ ਤਾਂ ਕਿੱਥੇ ਜਾਣ। ਹੁਣ ਦੇਖੋ ਬਾਹਰਲੇ ਦੇਸ਼ਾਂ 'ਚ ਹਜ਼ਾਰ ਹਜ਼ਾਰ ਟਰੱਕ ਦੀ ਪਾਰਕਿੰਗ ਆ ਨਾ, ਤੇ ਇੱਥੇ ਕਿਤੇ 10 ਟਰੱਕਾਂ ਦੀ ਵੀ ਪਾਰਕਿੰਗ ਹੈ ਨਹੀਂ ਗੀ। ਜੇ ਕਿਤੇ 10 ਟਰੱਕ ਦੀ ਪਾਰਕਿੰਗ ਹੋਊਗੀ ਤਾਂ ਉੱਥੇ ਵੀ ਚੋਰੀ ਆ, ਕੋਈ ਚੌਕੀਦਾਰੀ ਨਹੀਂ।
ਤੇ ਹੁਣ ਮਸਲਾ ਇਹ ਆ ਵੀ ਆਪਾਂ ਇਹ ਚਾਹੁੰਦੇ ਆ ਵੀ ਇਸ ਕੰਮ 'ਚ ਸੁਧਾਰ ਲਿਆਂਦਾ ਜਾਵੇ, ਤਾਂ ਜੋ ਜਿਹੜੇ ਮੁੰਡੇ ਬਾਹਰ ਨੂੰ ਦੌੜ ਲਾਈ ਫਿਰਦੇ ਉਹ ਇੱਥੇ ਗੱਡੀਆਂ ਚਲਾਉਣ, ਇੱਥੇ ਉਹਨਾਂ ਦੀ ਰੋਜੀ ਰੋਟੀ ਵਧੀਆ ਚੱਲਦੀ ਰਹੇ। ਇਹ ਵੀਰ ਜੀ ਟਰੱਕਾਂ ਦਾ ਕੰਮ ਜਿਹੜਾ ਇਹ ਇਕੱਲਾ ਸਰਦਾਰਾਂ ਦੀ ਸ਼ਾਨ ਹੁੰਦਾ ਸੀ, ਸਰਦਾਰਾਂ ਦਾ ਕੰਮ ਸੀਗਾ। ਤੁਸੀਂ ਲਾ ਲਓ ਹਿਸਾਬ ਵੀ ਇਹ ਕੰਮ ਕਿੱਥੇ ਤੋਂ ਕਿੱਥੇ ਚੱਲ ਗਿਆ। ਆਪਾਂ ਹਰੇਕ ਬੰਦੇ ਨੂੰ ਇਹ ਕਹਿੰਦੇ ਵੀ ਪਰਸਨੈਲਿਟੀ 'ਚ ਰਹੋ, ਥੋੜਾ ਆਪਣੇ ਆਪ ਨੂੰ ਟਿਪ ਟੌਪ ਰੱਖੋ ਯਾਰ। ਕੱਪੜੇ ਭਾਵੇਂ ਪਾਟੇ ਹੀ ਹੋਣ ਪਰ ਧੋਤੇ ਤਾਂ ਹੋਣ। ਕਿਤੇ ਨਾ ਕਿਤੇ ਗੁਨਾਹਗਾਰ 10-15% ਡਰਾਈਵਰ ਵੀ ਆ ਕਿ ਜਿਹੜੀ ਡਰਾਈਵਰਾਂ ਦੀ ਰਿਸਪੈਕਟ ਨਹੀਂ ਹੈਗੀ, ਕਿਉਂਕਿ ਅਸੀਂ ਆਪਣਾ ਹੁਲੀਆ ਹੀ ਉਹ ਬਣਾ ਕੇ ਰੱਖਣਾ ਹੈ ਨਾ ਬੇਕਾਰ ਜਿਹਾ, ਤੇ ਫਿਰ ਕੌਣ ਰਿਸਪੈਕਟ ਕਰੂਗਾ? ਤੁਸੀਂ ਆਪਣੇ ਆਪ ਨੂੰ ਵਧੀਆ ਰੱਖੋ ਯਾਰ, ਕੱਪੜੇ ਤਾਂ ਵਧੀਆ ਪਾਓ। ਕੀ ਫਾਇਦਾ ਇੰਨਾ ਭੱਟ ਝੋਕਣ ਦਾ, ਰਾਤ ਦਿਨ ਜਾਗਣ ਦਾ, ਜੇ ਤੁਸੀਂ ਕੱਪੜੇ ਵੀ ਨਹੀਂ ਪਾਉਣੇ ਯਾਰ, ਹਨਾ। ਤੇ ਹੋਰ ਵੀ ਤਾਂ ਇੰਨੇ ਖਰਚੇ ਹੁੰਦੇ ਹੀ ਆ, ਇੱਕ ਟਾਇਰ ਪੈਂਚਰ ਹੋ ਜਾਏ ਰੁਪਈਆ 500 ਲੱਗ ਜਾਂਦਾ ਹੈ, ਤੇ 500 ਰੁਪਏ ਦੀਆਂ ਦੋ ਟੀ-ਸ਼ਰਟਾਂ ਆ ਜਾਂਦੀਆਂ ਜੇ ਹੱਥ ਦੀਆਂ ਲੈਣੀਆਂ ਹੁਣ ਭਾਅ ਸੇਲ ਚੋਂ, ਤੇ ਆਪਾਂ ਉਹ ਨਹੀਂ ਲੈਂਦੇ, ਆਪਾਂ ਟਾਇਰ ਤੇ ਲਾ ਲੈਂਦੇ ਆ, ਹੁਲੀਆ ਹੀ ਵਿਗਾੜ ਲੈਣਾ, ਕੋਈ ਫਾਇਦਾ ਨਹੀਂ ਹੁੰਦਾ ਫਿਰ। ਬਾਕੀ ਮੇਰੀਆਂ ਗੱਲਾਂ ਕਈਆਂ ਦੇ ਚੁੱਭਣੀਆਂ, ਕਈਆਂ ਦੇ ਖੁੱਭਣੀਆਂ, ਪਰ ਇਹ ਸੱਚੀਆਂ ਨੇ। ਸੱਚ ਕੌੜਾ ਹੀ ਹੁੰਦਾ ਏ, ਠੀਕ ਹੈ ਜੀ, ਕੌੜਾ ਤੇ ਕੌੜਾ ਹੀ ਰਹਿਣਾ। ਹੁਣ ਆਪਾਂ ਅੰਬੜਾਂ ਨੂੰ ਜਾ ਰਹੇ ਆ ਤੇ ਰਾਹ ਦੇ ਵਿੱਚ ਜੇ ਕੋਈ ਵੀਰ ਆ ਉਹਨੂੰ ਮਿਲਾਂਗੇ, ਫਿਰ ਉਹ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਚਾਹ ਦਾ ਪਿਆਲਾ ਜਿਹੜਾ ਹੁਣ ਆਪਾਂ ਇੱਕ ਵਾਰੀ ਪੀਣਾ, ਕਿਉਂਕਿ ਮੈਨੂੰ ਚਾਹ ਨਹੀਂ ਲੱਗੀ ਸਵਾਦ, ਚਾਹ ਨੇ ਪਾਤਾ ਵਿਵਾਦ। ਹੁਣ ਆਪਾਂ ਚਾਹ ਪੀਣੀ ਵਧੀਆ, ਹੈ ਕਿ ਨਹੀਂ ਜੀ, ਜਿਹੜਾ ਸਾਡੀ ਬਾਤ ਮੁੱਕਦੀ ਜਾਏ, ਮੁੱਕਦੀ ਜਾਏ, ਠੀਕ ਹੈ ਨਾ ਜੀ। ਬਾਕੀ ਮਿਲਦੇ ਆ ਤੁਹਾਨੂੰ ਆਪਾਂ ਫਿਰ, ਫਿਰ ਕਰਦੇ ਆ ਗੱਲਬਾਤ ਵੀ ਕਿੱਦਾਂ ਕਿਵੇਂ ਕਿਵੇਂ। ਹੁਣ ਆਪਾਂ ਪੱਕਾ ਹੀ ਇਦਾਂ ਦੇ ਬਲੌਗ ਬਣਾਇਆ ਕਰਨੇ ਆ, ਆਹ ਹੋ ਗਿਆ, ਉਹ ਹੋ ਗਿਆ। ਲਓ ਜੀ, ਢਾਬੇ ਤੇ ਮਾਰਤੀ ਬ੍ਰੇਕ, ਚੇਲਾ ਮੇਰਾ ਲੈ ਚਾਹ ਤੇ ਮੱਠੀ। ਹੁਣ ਬਾਈ ਸਿਹਤ ਹੋਊਗੀ ਥੋੜੀ ਇਕੱਠੀ, ਬਹੁਤ ਔਖਾ ਹੋਇਆ ਪਿਆ, ਨੱਕ ਚੋਂਦਾ ਹੈ ਤੇ ਦਿਲ ਰੋਂਦਾ ਹੈ। ਮੈਨੂੰ ਸਮਝ ਨਹੀਂ ਆਉਂਦੀ ਕੀ ਕਰਾਂ ਤੇ ਕੀ ਨਾ ਕਰਾਂ। ਰੁਮਾਲ ਮੇਰਾ ਉਹੀ ਗੱਲ ਹੋ ਗਈ, ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ। ਬਾਕੀ ਅੱਜ ਦਾ ਮੌਸਮ ਜਿਹੜਾ ਆ ਬਹੁਤ ਵਧੀਆ ਆ, ਨਾ ਠੰਡ ਆ ਨਾ ਗਰਮੀ ਆ, ਨਾ ਸਖਤੀ ਆ ਨਾ ਨਰਮੀ ਆ। ਹੈ ਕਿ ਨਹੀਂ ਜੀ? ਤੁਹਾਨੂੰ ਸਾਰਾ ਆਪਾਂ ਬਲੌਗ ਦਿਖਾਵਾਂਗੇ, ਕੀ ਕੀ ਕੀਤਾ ਆਪਾਂ, ਕਿੱਦਾਂ ਕਿੱਦਾਂ ਕਿਵੇਂ ਕਿਵੇਂ, ਸਾਰੀ ਗੱਲਬਾਤ ਦੱਸਾਂਗੇ।
ਚਲੋ।
ਲਓ ਜੀ, ਟੋਲ ਤੇ ਆਪਾਂ ਪੁੱਜ ਗਏ। ਟੋਲ ਤੇ ਲੱਗਾ ਜਾਮ, ਦੇਖੋ ਇਹਨਾਂ ਦਾ ਕੀ ਇਹ ਕੰਮ ਹੈ, ਪੈਸੇ ਵਧਾਈ ਜਾਂਦੇ ਆ, ਲਾਈਨਾਂ ਨਹੀਂ ਵਧਾਉਂਦੇ। ਪੈਸੇ ਵਧਾ ਰਹੇ, ਲਾਈਨਾਂ ਨਹੀਂ ਵਧਾਉਂਦੇ। ਸਾਨੂੰ 10 ਮਿੰਟ ਹੋ ਗਏ ਖੜਿਆਂ ਨੂੰ, ਤੇ ਕਈ ਬਾਈ ਤਾਂ ਕਹਿੰਦੇ 3 ਮਿੰਟ ਖੜੋ, ਟੋਲ ਨਹੀਂ ਲੱਗਦਾ। ਪਰ ਬਾਈ ਉਹੀ ਗੱਲ ਕਲੇਸ਼ ਵਾਲੀ ਹੋ ਜਾਂਦੀ, ਫਿਰ ਸਾਡਾ ਕਲੇਸ਼ ਵਧਿਆ ਵੱਧ ਜਾਂਦਾ।
ਜਾ ਲੈਣ ਦੋ, ਜਾ।
ਜਾ ਫਿਰ ਜਾ।
ਜੇ ਪੀਂਦਾ ਛਿੱਲ ਹੋ ਗਈ ਨਾ, ਸਾਲਾ ਹਿੱਲ ਜੋਗਾ ਹੀ ਰਹਿ ਜਾਣਾ।
ये देखो, कार वाले ने आगे से ਕੱਢੀ है, फिर ये बोलेगा भाजी म्हारी ਭੰਨਤੀ है। अगर ਭੰਨਤੀ तो फिर भाई मत कहना हमें, ठीक है।
ये बना लेते हैं, फिर पंगा पा लेते हैं। ਬਣਾ ਕੇ ਪੰਗਾ ਪਾ ਕੇ ਫਿਰ ਬੋਲेंगे ਭਾਜੀ ਮਾਰੀ ਛਿੱਲਤੀ ਹੈ ਹਮਾਰੀ, ਛਿੱਲਤੀ ਹੈ ਹਮਾਰੀ, ਛਿੱਲਤੀ ਹੈ। ਤੁਹਾਡੀ ਛਿੱਲ ਕੇ ਕਿੱਥੇ ਐ ਜਾਣਾ ਬੇ ਲੰਬਿਆਂ ਰੂਟਾਂ ਤੇ। ਆਊ ਬੋਲ ਸੋਹਣਿਆ, 12 ਟਾਇਰ ਹੈ, 12 क्या है ये पास है 37,800। क्या हर गाड़ी को overload बोलते हो? हर गाड़ी को मिल्टी दिखाओ, लो देखो, ओ देखी यार भैन देख ले, ओ फड़ी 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 फड़ी, चल रुक जा, हैगी दूजी, ओ रहन दे, दो होती हैं। आ ले फड़। ਹਰ ਗੱਡੀ ਨੂੰ ਨਾ overload ਕਿਹਾ ਕਰੋ। ਇੱਕ ਦਿਨ ਮੈਂ 15 ਟਨ ਮਾਲ ਪਾਈ, ਉਹ ਵੀ overload ਕਰ ਦਿੱਤੀ ਤੁਸੀਂ। ਨੀ ਲੰਬਿਆਂ ਰੂਟਾਂ ਤੇ ਚਾਕੋ ਬੰਬੂ। ਇਹ ਹਰ ਗੱਡੀ ਨੂੰ overload ਹੀ ਕਹਿੰਦੇ ਆ। ਜਿਹੜਾ ਡਰਾਈਵਰ ਭੋਲਾ ਪੰਛੀ ਹੁੰਦਾ ਉਹਦੇ ਤੋਂ ਧੱਕੇ ਨਾਲ ਪੈਸੇ ਲੈਂਦੇ ਆ। ਇਹ ਟੋਲਾਂ ਵਾਲਿਆਂ ਨੇ ਕੰਮ ਫੜਿਆ ਏ, overload ਕਹਿ ਕੇ ਕਈਆਂ ਨੂੰ ਰਗੜਿਆ ਏ। ਪਰ ਇਹ ਗੱਲਾਂ ਚੰਗੀਆਂ ਨੀ, ਧੋਖਾ ਬੇਈਮਾਨੀ ਕਦੀ ਬੰਦੇ ਨੂੰ ਫਲਦੀ ਨਹੀਂ। ਹਲਾ ਕਿਹੋ ਜੋੜਾ, ਆ ਜਾਓ ਸਰਦਾਰ ਜੀ, ਤੁਹਾਨੂੰ ਮਿਲੀਏ।
ਆਇਓ
ਸਰਦਾਰ ਜੀ ਆ ਜਾਓ।
ਆਇਓ, ਸਾਈਡ ਤੇ ਚਾਹ ਪੀ ਕੇ ਘੁੱਟ।
ਕੀ ਹਾਲ ਆ ਜੀ? ਨਹੀਂ ਚਾਹ ਨਹੀਂ, ਆਪਾਂ ਲੇਟ ਹੋ ਗਏ, ਲੇਟ। ਹੋਰ ਸੁਣਾਓ ਕਿੱਦਾਂ ਸਿਹਤਾਂ?
ਆ ਲੇਟ ਹੋ ਗਿਆ ਅੱਜ। ਹੋਰ ਸੁਣਾਓ ਕੀ ਹਾਲ?
ਹੋਰ ਸਿਹਤਾਂ? ਕਿੱਥੇ ਦੀ ਮੋਟਰ ਆਪਣੀ?
ਵਾਹ ਵਧੀਆ। ਆਪਣੇ ਆਪ ਆ ਗਿਆ।
ਆਪਣੇ ਗਰੁੱਪ 'ਚ ਹੈਗਾ ਨੰਬਰ ਤੁਹਾਡਾ ਗਰੁੱਪ 'ਚ?
ਨਹੀਂ, ਮੈਂ ਤੁਹਾਡਾ ਕਈ ਦਾ ਨੰਬਰ ਲਾ ਚੁੱਕਾ, ਕਦੇ ਕਿਤੇ ਲੱਗਦਾ ਸੀ, ਕਦੇ ਕਿਤੇ ਲੱਗਦਾ ਸੀ।
ਕਿੱਥੇ ਕਿਤੇ ਬਾਹਰਲੇ ਦੇਸ਼ ਤਾਂ ਨੀ ਲੱਗ ਜਾਂਦਾ, ਅਮਰੀਕਾ ਅਮਰੂਕਾ?
ਇੱਕ ਦਿਨ ਲਾਇਆ, ਇੱਕ ਦਿਨ ਮੋਗੇ ਲੱਗ ਗਿਆ। ਇਹ ਅੱਛਾ,
ਉਹ ਸਾਡੇ ਸੇਵਾਦਾਰਾਂ ਦਾ ਹੀ ਨੰਬਰ ਆ। ਲਓ ਵੀ ਅੱਜ ਤੁਹਾਨੂੰ ਆਪਾਂ ਐਨ ਹੁਣੇ ਹੀ ਪਾ ਦੇਣਾ ਨਾਲੋਂ ਨਾਲ ਹੀ। ਹੋਰ ਸੁਣਾਓ ਕਿੱਦਾਂ? ਇਹ ਕਿੱਥੇ ਦਾ ਲੱਦਿਆ ਟੈਂਟ?
ਇਹ ਲੁਧਿਆਣੇ ਦੇ ਹੀ ਆ।
ਨਹੀਂ, ਇਹ ਟੈਂਟ ਹੀ ਜਾਂ ਢੋਨੇ ਆ?
ਨਹੀਂ, ਆਪਣਾ ਹਾਰਡਵੇਅਰ ਵਿੱਚ ਇਹ ਪਰਚੂਨ ਹੁੰਦਾ।
ਅੱਛਾ ਅੱਛਾ,
ਹਾਂ, ਇਹ ਗਾਂਹ ਅੱਗੇ ਜਾਣਾ ਹੁੰਦਾ ਬੰਬੇ ਨੂੰ ਜਾਂ ਇੱਧਰ ਬਿਹਾਰ ਵੀ ਨੂੰ।
ਬਾਹਰ ਨੂੰ ਚੱਲਦੀ ਆ।
ਨਹੀਂ ਨਹੀਂ, ਆਪਾਂ ਲੁਧਿਆਣੇ ਤੱਕ ਹੀ ਆਈਦਾ।
ਬੋਲੋ ਨੰਬਰ।
70 87
70 87 68 73 0।
68 73 03।
ਲੁਧਿਆਣੇ ਕਿੱਥੇ ਕਰਨਾ ਖਾਲੀ?
ਲੁਧਿਆਣੇ ਟਰਾਂਸਪੋਰਟ ਨਗਰ। ਇੱਧਰ ਹੰਬੜਾ ਚੱਲਿਆ ਜੇ।
ਹੰਬੜਾ, ਹੰਬੜਾ ਹੀ ਸਾਡਾ ਰੂਟ ਹੀ ਹੰਬੜਾ ਦਾ। ਦੇਖੋ ਜੀ, ਕਰੋ ਓਕੇ ਜੀ।
ਉੱਪਰਲਾ ਉੱਪਰਲਾ 55 ਵਾਲਾ ਅੰਕਲ ਜੀ। ਐਡ ਕਰੋ, ਉਹ ਕਰੇ ਜੁਆਇਨ ਗਰੁੱਪ ਕਰਿਓ।
ਐਡ ਗਰੁੱਪ ਕਰੋ। ਹੋਰ ਸੁਣਾਓ, ਕਿੱਦਾਂ ਸਿਹਤਾਂ?
ਬਾ ਵਧੀਆ, ਮੈਂ ਨਾ ਆ ਜਾਓ ਘੁੱਟ ਘੁੱਟ ਚਾਹ ਹੋਣੀ।
ਨਹੀਂ ਬਾਬਾ ਜੀ, ਬਾਬਾ ਚਾਹ ਉੱਥੇ ਪਿੱਛੇ ਪੀ ਲਈ, ਜਿੱਥੇ ਤੁਸੀਂ ਫੇਰ ਸਾਨੂੰ ਪਾਸ ਕੀਤਾ ਨਾ, ਉੱਥੇ ਪੀਤੀ ਚਾਹ ਭਾਜੀ।
ਹਾਂ।
ਆਪਣੀ ਆ ਮੋਟਰ?
ਆਹੋ, ਆਪਣੀ ਆ।
ਕਿੰਨਾ ਮਾਡਲ ਆ?
12। ਪਿਛਲੇ ਸਾਲ ਹੀ ਲਈ ਸੀ।
ਅੱਛਾ ਜੀ, ਕਿੰਨੇ ਦੀ?
ਇਹ ਨਾਂ ਨੂੰ ਕਰਾ ਕੇ 5 ਚ ਪੈ ਗਈ ਸੀ।
ਹਾਂਜੀ।